ਨੌਰੰਗ ਸਿੰਘ ਜੀ ਦੀ ਕਹਾਣੀ ਤਾਰੋ। ਤਾਰੋ ਨੱਥੋ ਚਮਿਆਰ ਦੀ ਕੁੜੀ ਦੁਪਹਿਰਾਂ ਤੋਂ ਰੰਬਾ ਲੈ ਕੇ ਨਿਕਲੀ ਸੀ। ਕਈ ਖੇਤਾਂ ਵਿੱਚ ਘਾਹ ਲਈ ਗਈ। ਕਿਤੋਂ ਜੱਟ ਨੇ ਲਲਕਾਰ ਕੇ ਕੱਢ ਦਿੱਤਾ ਤੇ ਕਿਤੋਂ ਉਹਨੂੰ ਘਾਹ ਨਾ ਲੱਭਾ। ਉਹ ਅੱਜ ਡਾਢੀ ਨਿਰਾਸ਼ ਸੀ। ਘਾਹ ਉਹਨੇ ਜ਼ਰੂਰੀ ਖੜ੍ਹਨਾ ਸੀ, ਕਿਉਂਕਿ ਉਹਨਾਂ ਦੀ ਲਵੇਰੀ ਕੱਲ੍ਹ ਤੋਂ ਭੁੱਖੀ ਹੋਣ ਕਰਕੇ ਦੁੱਧ ਨਹੀਂ ਸੀ ਦਿੰਦੀ। ਉਹ ਖਾਲੋ-ਖਾਲ ਟੁਰੀ ਗਈ। ਹੰਭੀ-ਥੱਕੀ ਨੇ ਇੱਕ ਸਰਕੜੇ ਦਾ ਝੁੰਡ ਵੱਟ 'ਤੇ ਤੱਕਿਆ, ਉਹਦੀ ਛਾਵੇਂ ਬਹਿ ਗਈ। ਪਾਟੀ ਹੋਈ ਚੁੰਨੀ ਦੇ ਪੱਲੇ ਨਾਲ ਮੂੰਹ ਦਾ ਮੁੜ੍ਹਕਾ ਪੂੰਝਿਆ। ਉਹਦੀਆਂ ਗੱਲ੍ਹਾਂ ਧੁੱਪ ਨਾਲ ਸੂਹੀਆਂ ਹੋ ਗਈਆਂ ਸਨ। ਥੋੜ੍ਹਾ ਅਗੇਰੇ ਜਿਊਣੇ ਦਾ ਮੁਰੱਬਾ ਸੀ। ਹਵਾ ਦੇ ਬੁੱਲਿਆਂ ਨਾਲ ਉਹਦੀ ਕਪਾਹ ਦਾ ਹਰਾ ਕਚੂਰ ਕਿਆਰਾ ਲਹਿਰਾਂ ਵਾਂਗ ਝੂਮਦਾ ਸੀ। ਤਾਰੋ ਉੱਠ ਕੇ ਉਸ ਕਪਾਹ ਦੇ ਕੰਢੇ ਚਲੀ ਗਈ। ਜਦੋਂ ਗਹੁ ਨਾਲ ਤੱਕਿਆ ਤਾਂ ਉਸ ਕਪਾਹ ਵਿੱਚ ਲੁਪਰ-ਲੁਪਰ ਕਰਦਾ ਖੱਬਲ ਡਿੱਠਾ। ਉਹਦੀਆਂ ਅੱਖਾਂ ਚਮਕੀਆਂ, ਪਰ ਦੂਜੇ ਹੀ ਪਲ ਉਹਦਾ ਮੂੰਹ ਫਿੱਕਾ ਪੈ ਗਿਆ, ਜਦੋਂ ਉਹਨੂੰ ਚੇਤਾ ਆਇਆ ਕਿ ਜਿਊਣਾ ਕਿੱਡਾ ਅੱਖੜ ਮੁੰਡਾ ਸੀ। ਕੀਕਰ ਉਹਨੇ ਕਈ ਚਮਿਆਰੀਆਂ ਘਾਹ ਖੋਤਦੀਆਂ ਕੁੱਟ-ਕੁੱਟ ਕੇ ਬੇਸੁੱਧ ਬਣਾ ਘੱਤੀਆਂ ਸਨ। ਕੀਕਰ ਸਾਰੀ ਚਮਿਆੜੀ ਉਹਦੇ ਨਾਂ ਤੋਂ ਕੰਬਦੀ ਤੇ ਉਹਨੂੰ ਕਸਾਈ ਆਂਹਦੀ ਸੀ। ਨਾਲ ਹੀ ਉਹਨੂੰ ਆਪਣੀ ਭੁੱਖੀ ਮੈਂਹ ਦੀ ਚਿੰਤਾ ਵੱਢ-ਵੱਢ ਪਈ ਖਾਂਦੀ ਸੀ। ਓੜਕ ਉਸ ਇੱਕ ਔਖਾ ਜਿਹਾ ਸਾਹ ਭਰਿਆ ਤੇ ਕਪਾਹ ਵਿੱਚ ਵੜ ਗਈ, ਜਿਹਨੂੰ ਫੁੱਲ ਪੈਣੇ ਸ਼ੁਰੂ ਹੀ ਹੋਏ ਸਨ। ਆਪਣੀ ਚੁੰਨੀ ਲਾਹ ਕੇ ਵਿਛਾਈ ਤੇ ਰੰਬਾ ਵਾਹੁਣ ਲੱਗ ਪਈ। ਆਥਣ ਹੋ ਗਈ ਸੀ। ਹਾਲੀ ਪੱਠਾ-ਥੱਪਾ ਲੈ ਕੇ ਘਰਾਂ ਨੂੰ ਮੁੜ ਰਹੇ ਸਨ ਤੇ ਕਈ ਘਰੋਂ ਮੁਰੱਬਿਆਂ ਦੀ ਵੇਖ-ਭਾਲ ਲਈ ਖੇਤਾਂ ਨੂੰ ਵਗੇ ਆਉਂਦੇ ਸਨ। ਜਿਊਣਾ ਖਾਕੀ ਚਾਦਰ ਬੰਨ੍ਹੀ ਤੇ ਕੰਨ 'ਤੇ ਸ਼ਮਲਾ ਲਮਕਾਈ ਮਸਤ ਮੁਰੱਬੇ ਨੂੰ ਝੂਮਦਾ ਜਾਂਦਾ ਸੀ। ਉਹਨੇ ਦੂਰੋਂ ਖੇਤ ਵੱਲ ਨਿਗਾਹ ਮਾਰੀ ਤਾਂ ਕਪਾਹ ਵਿੱਚ ਕੁਝ ਹਿੱਲ-ਜੁਲ ਤੱਕੀ। ਤਾੜ ਗਿਆ, ਕੋਈ ਘਾਹੀ ਹੋਵੇਗਾ। ਉਹਨੂੰ ਰੋਹ ਚੜ੍ਹ ਗਿਆ। ਇਹਨਾਂ ਬੇਈਮਾਨ ਚਮਿਆਰਾਂ ਨੂੰ ਐਨਾ ਕੁੱਟੀ-ਫਾਟੀਦਾ ਏ, ਐਨੀ ਇਹਨਾਂ ਦੀ ਛਿੱਲ ਲਾਹੀਦੀ ਏ, ਪਰ ਇਹ ਬੇਸ਼ਰਮ ਇੱਕ ਨਹੀਂਓਂ ਜਾਣਦੇ, ਕਪਾਹ ਨੂੰ ਫੁੱਲ ਪੈਣ ਡਏ ਨੇ, ਇਹ ਫੇਰ ਉੱਥੇ ਆ ਘੁਸੜਦੇ ਨੇ। ਜਿਊਣਾ ਗੁੱਸੇ ਵਿੱਚ ਬੁੜਬੁੜੀਂਦਾ ਵਾਹੋ-ਦਾਹ ਵਗਿਆ ਜਾਂਦਾ ਸੀ। ਅੱਜ ਵਾਲੇ ਦੀ ਚੰਗੂ ਖ਼ਬਰ ਲਵਾਂਗਾ। ਉਹਦੇ ਕ੍ਰੋਧ ਦੀ ਲਾਟ ਭੜਕੀ ਤਾਂ ਨੱਸ ਕੇ ਕਪਾਹ ਦੀ ਵੱਟ 'ਤੇ ਜਾ ਖਲੋਤਾ। "ਕੌਣ ਏਂ ਓਏ ਤੂੰ, ਮੇਰੀ ਹਿੱਕ ਲੂਣ ਵਾਲਿਆ?" ਉਹਦੇ ਬੁੱਲ੍ਹ ਗੁੱਸੇ ਨਾਲ ਪਏ ਕੰਬਦੇ ਸਨ। ਸਹਿਮੀ ਹੋਈ ਤਾਰੋ ਉੱਠ ਕੇ ਖਲੋ ਗਈ। ਉਹਦੀਆਂ ਅਣਵਾਹੀਆਂ ਭੂਸਲੀਆਂ ਲਟੂਰੀਆਂ ਉੱਤੇ ਲਹਿੰਦੇ ਸੂਰਜ ਦੀਆਂ ਕਿਰਨਾਂ ਥਰ੍ਹਾ ਰਹੀਆਂ ਸਨ। ਕਪਾਹ ਦੇ ਸਾਹਵੇਂ ਪੱਤੇ ਉਹਦੇ ਮੂੰਹ ਪਰ ਹਵਾ ਨਾਲ ਫੜ-ਫੜ ਵੱਜਦੇ ਸਨ। ਉਹ ਕੁਝ ਨਾ ਕੂਈ। "ਤੂੰ ਇੱਥੇ ਕਿਉਂ ਆਈ, ਜਦੋਂ ਤੈਨੂੰ ਪਤਾ ਏ ਮੈਂ ਕਿਸੇ ਨੂੰ ਘਾਹ ਨਹੀਂ ਲੈਣ ਦਿੰਦਾ?" ਜਿਊਣੇ ਕੜਕ ਕੇ ਕਿਹਾ। ਤਾਰੋ ਹੱਥ ਵਿੱਚ ਰੰਬਾ ਲਈ ਅੱਖਾਂ ਧਰਤੀ ਵਿੱਚ ਗੱਡ ਕੇ ਚੁਪੀਤੀ ਖੜ੍ਹੀ ਰਹੀ। ਪੱਥਰ ਹੋ ਗਈ ਉਹ, ਜੀਭ ਤਾਲੂ ਲੱਗ ਗਈ ਸੂ। "ਬੋਲਦੀ ਕਿਉਂ ਨਹੀਂ?" ਜਿਊਣਾ ਹੋਰ ਅੱਗੇ ਵਧ ਕੇ ਬੋਲਿਆ। "ਸਾਡੀ ਮੈਂਹ ਭੁੱਖੀ ਸੀ।" ਤਾਰੋ ਨੇ ਸਹਿਜੇ ਬੁੱਲ੍ਹ ਖੋਲ੍ਹੇ। "ਪਰ ਤੈਨੂੰ ਪਤਾ ਨਹੀਂ ਇਹ ਘਾਹ ਮੇਰਾ ਰੱਖਿਆ ਹੋਇਆ ਏ?" ਜਿਊਣੇ ਮੁੜ ਕਿਹਾ। "ਅਸੀਂ ਵੀ ਤੇ ਤੁਹਾਡੇ ਈ ਰੱਖੇ ਹੋਏ ਆਂ।" ਤਾਰੋ ਨੇ ਕਟੋਰੇ ਜਿਹੀਆਂ ਉਦਾਸ ਅੱਖਾਂ ਨਾਲ ਜਿਊਣੇ ਵੱਲ ਝਾਕ ਕੇ ਕਿਹਾ।
ਜਿਉਣੇ ਆਪਣੀਆਂ ਫੁੱਟਦੀਆਂ ਮੁੱਛਾਂ 'ਤੇ ਹੱਥ ਫੇਰਿਆ ਤੇ ਲੰਬੀ ਨਜ਼ਰ ਭਰ ਕੇ ਦੂਰ ਤੱਕ ਵੇਖਿਆ। ਉਹਨੂੰ ਆਪਣਾ ਆਪ ਹੌਲਾ ਹੁੰਦਾ ਜਾਪਿਆ। "ਜਾ ਵਗ ਜਾ, ਘਾਹ ਇੱਥਾਈ ਢੇਰੀ ਕਰ ਦੇ।" ਉਹਦੇ ਬੋਲਾਂ ਵਿੱਚ ਫ਼ਰਕ ਸੀ। ਤਾਰੋ ਨੇ ਚੁੰਨੀ 'ਚੋਂ ਖੱਬਲ ਪਲਟ ਦਿੱਤਾ ਤੇ ਪਿੰਡ ਨੂੰ ਟੁਰ ਵਗੀ। ਜਿਉਣਾ ਜਾਂਦੀ ਨੂੰ ਨੀਝ ਲਾ ਕੇ ਵੇਂਹਦਾ ਸੀ। ਉਹ ਮਸਾਂ ਵੀਹ ਕੁ ਡਿੰਗਾਂ ਹੀ ਗਈ ਸੀ ਕਿ ਜਿਉਣੇ ਵਾਜ ਦਿੱਤੀ, "ਤਾਰੋ!" ਉਹ ਖਲੋ ਗਈ। "ਲੈ ਜਾ ਘਾਹ, ਪਰ ਫੇਰ ਨਾ ਆਈਂ।" ਜਿਉਣੇ ਉਤਲੀ ਹੈਕੜ ਵਿੱਚ ਕਿਹਾ। ਤਾਰੋ ਮੁੜ ਆਈ, ਚੁੰਨੀ ਵਿੱਚ ਘਾਹ ਪਾ ਕੇ ਬੰਨ੍ਹ ਲਿਆ। ਉਹ ਚੁੱਕ ਨਾ ਸਕੀ ਕਿਉਂਕਿ ਬਾਹਲਾ ਸੀ। ਉਹਦੀਆਂ ਅੱਖਾਂ ਵਿੱਚ ਸਹਾਇਤਾ ਦੀ ਪ੍ਰੇਰਨਾ ਸੀ। "ਮੈਂ ਚੁਕਾ ਦਿਆਂ?" ਆਖ ਕੇ ਜਿਉਣੇ ਨੇ ਪੰਡ ਉਹਦੇ ਸਿਰ 'ਤੇ ਧਰ ਦਿੱਤੀ। ਉਹ ਸਿੱਧੀ ਪਿੰਡ ਨੂੰ ਹੋ ਲਈ। ਅਜੇ ਕਿਆਰਾ ਭਰ ਹੀ ਗਈ ਸੀ ਕਿ ਜਿਉਣੇ ਮੁੜ ਮਗਰੋਂ ਹਾਕ ਮਾਰ ਕੇ ਖਿਲਾਰ ਲਈ, "ਰੁੱਗ ਲੂਸਣ ਦਾ ਵੀ ਲੈ ਜਾ, ਮੈਂਹ ਬਾਹਲੀ ਭੁੱਖੀ ਹੋਵੇਗੀ ਓ।" ਤੇ ਦਾਤੀ ਨਾਲ ਦੱਬਾ ਸੁੱਟ ਲੂਸਣ ਵੱਢ ਕੇ ਉਹਨੇ ਉਹਦੀ ਪੰਡ ਵਿੱਚ ਬੰਨ੍ਹ ਦਿੱਤਾ ਤੇ ਟੁਰਨ ਲੱਗਾ ਮੁੜ ਆਂਹਦਾ, "ਸੁੰਨੇ ਖੇਤ ਨਾ ਉਜਾੜਿਆ ਕਰੋ, ਤਾਰੋ।" ਤਾਰੋ ਨੇ ਉਹਦੇ ਵੱਲ ਤੱਕਿਆ, ਅੱਖਾਂ ਵਿੱਚ ਹੱਸੀ ਤੇ ਚਲੀ ਗਈ। ਜਿਉਣਾ ਦੂਰ ਤੱਕ ਜਾਂਦੀ ਨੂੰ ਵੇਂਹਦਾ ਰਿਹਾ। ਜਿਉਣੇ ਦੇ ਮਾਪੇ ਚਰੋਕੇ ਮਰ ਚੁੱਕੇ ਸਨ। ਉਹ ਆਪਣੀ ਭੈਣ ਤੇ ਉਹਦੇ ਜਵਾਕਾਂ ਨਾਲ ਰਹਿੰਦਾ ਸੀ। ਜਿਉਣੇ ਦਾ ਨਾਂ ਇਕੱਲਾ ਹੋਣ ਕਰਕੇ ਚੋਖੀ ਜਾਇਦਾਦ ਸੀ। ਉਹਦਾ ਘਰ ਹੱਛੇ ਚੱਲਦੇ ਘਰਾਂ ਵਿੱਚ ਗਿਣਿਆ ਜਾਂਦਾ ਸੀ। ਚੰਗੇ ਟੱਬਰਾਂ ਦੇ ਨਾਤੇ ਉਹਨੂੰ ਮਿਲਦੇ ਸਨ, ਪਰ ਉਹ ਨਾਂਹ-ਨੁੱਕਰ ਕਰ ਛੱਡਦਾ ਸੀ। ਉਹ ਡਾਢਾ ਹਠੀ ਸੀ। ਉਹਦਾ ਸੁਭਾਅ ਗਰਮ ਤੇ ਸਿਰੇ ਦੀ ਕਠੋਰ ਤਬੀਅਤ ਸੀ, ਪਰ ਚਾਲ ਚੱਲਣ ਦਾ ਅਹਿਲ ਸੀ। ਉਹਦੀ ਰਹਿਣੀ-ਬਹਿਣੀ 'ਤੇ ਕਦੇ ਕਿਸੇ ਨੂੰ ਸ਼ੰਕਾ ਨਹੀਂ ਸੀ ਹੋਇਆ। ਉਹਦੇ ਖੁਰਦਰੇ ਬੋਲਾਂ 'ਤੇ ਭੈਣ ਵੀ ਅੱਕੀ ਹੋਈ ਸੀ। ਉਹ ਆਥਣ ਨੂੰ ਜਦੋਂ ਮੁਰੱਬਿਓਂ ਘਰ ਆਉਂਦਾ ਤਾਂ ਚੰਗੇ-ਭਲੇ ਖੇਡਦੇ ਨਿਆਣੇ ਸਹਿਮ ਜਾਂਦੇ ਤੇ ਭੈਣ ਚੁੱਪ ਸਾਧ ਬਹਿੰਦੀ। ਉਹ ਆਉਂਦਿਆਂ ਸਾਰ ਹੀ ਖਿੱਝ ਕੇ ਘੁਰਕੀਆਂ ਤੇ ਝਿੜਕਾਂ ਕੱਸਣ ਢਹਿ ਪੈਂਦਾ ਸੀ। ਕਦੇ ਕਿਸੇ ਬੌਲਦ ਦੀ ਬੂਥੀ ਭੰਨ ਕੱਢਦਾ ਤੇ ਕਦੇ ਕਿਸੇ ਖੁਰਲੀ 'ਚੋਂ ਤੂੜੀ ਵਗਾਂਦੀ ਮੈਂਹ ਦੀ ਮੁੰਝ ਉਡਾ ਦਿੰਦਾ। ਬਾਹਰੋਂ ਆ ਕੇ ਘੰਟਾ ਡੇਢ ਘੰਟਾ ਵੱਢੂ ਕਰ ਕੇ ਟੁੱਕਰ ਖਾਂਦਾ ਹੁੰਦਾ ਸੀ। ਪਰ ਅੱਜ ਜਦੋਂ ਤਾਰੋ ਨੂੰ ਵਿਦਿਆ ਕਰਕੇ ਘਰ ਆਇਆ ਤਾਂ ਉਹਦੇ ਤੌਰ ਹੀ ਨਿਰਾਲੇ ਸਨ। ਅੱਜ ਉਹ ਫੂੰ-ਫਾਂ, ਤਿੜ-ਫਿੜ ਤਿਲ ਮਾਤਰ ਵੀ ਨਹੀਂ ਸੀ ਰੜਕਦੀ। ਅੱਜ ਹਲਕੀ ਪੌਣ ਤਬੀਅਤ, ਸੁਬਕ ਸੁਭਾਅ ਤੇ ਗੁਲਾਬੀ ਹੱਸਣੀ ਨਾਲ ਬਾਲਾਂ ਨੂੰ ਹਿੱਕ ਨਾਲ ਲਾ-ਲਾ ਚੁੰਮਦਾ ਸੀ। ਭੈਣ ਕੋਲੋਂ ਖਿੜੇ ਮੱਥੇ ਪਾਣੀ ਮੰਗਿਆ। ਫਿਰ ਮੁੰਡਿਓਂ ਆਂਦੇ ਵੱਛਿਆਂ ਦੇ ਗਲ ਘੁੰਗਰੂ ਬੱਧੇ, ਮਹੀਆਂ ਨੂੰ ਥਾਪੀ ਦਿੰਦਾ ਫਿਰਦਾ ਸੀ। ਨਾਲੋਂ-ਨਾਲ ਉਹਨੂੰ ਕੁਝ ਚੇਤੇ ਆਉਂਦਾ ਸੀ ਤੇ ਡੰਗਰਾਂ ਨਾਲ ਗੱਲਾਂ ਦੇ ਪੱਜੇ ਹੱਸ ਛੱਡਦਾ ਸੀ। ਭੈਣ ਹੈਰਾਨ ਸੀ ਕਿ ਅੱਜ ਉਹਦੇ ਭਰਾ ਨੇ ਕਿਹੜਾ ਅੰਮ੍ਰਿਤ ਪੀ ਲਿਆ, ਜੋ ਇੱਕਦਮ ਕੁਝ ਦਾ ਕੁਝ ਬਣ ਗਿਆ। ਭੌਂਦਾ-ਭੌਂਦਾ ਉਹ ਆਪਣੀ ਮੱਥੇ ਫੁੱਲੀ ਛੇਲੀ ਕੋਲ ਬਹਿ ਗਿਆ। ਉਹਦੀ ਨਰਮ-ਨਰਮ ਬੂਥੀ ਨੂੰ ਚੁੰਮ ਕੇ ਆਂਹਦਾ, "ਜੀਅ ਕਰਦਾ ਏ ਤੇਰਾ ਨਾਂ ਤਾਰੋ ਰੱਖ ਦਿਆਂ।" ਉੱਥੋਂ ਉੱਠ ਕੇ ਉਹ ਨਹਾਤਾ ਤੇ ਮੁੜ ਰੋਟੀ ਖਾਣ ਲੱਗ ਪਿਆ। "ਅੱਜ ਦਿਓ ਕਿੱਧਰੋਂ ਚੜ੍ਹਿਆ ਏ ਭਾਊ?" ਉਹਦੀ ਭੈਣ ਨੇ ਉਹਨੂੰ ਪ੍ਰਸੰਨ ਵੇਖ ਕੇ ਕਿਹਾ।
"ਸਾਡੇ ਮੁਰੱਬਿਓਂ।" ਉਹਨੇ ਬੁਰਕੀ ਤੋੜ ਕੇ ਉੱਤਰ ਦਿੱਤਾ, ਫਿਰ ਹੱਸ ਪਿਆ। ਤਾਰੋ ਨੇ ਘਰ ਆ ਕੇ ਪੱਠੇ ਮੈਂਹ ਨੂੰ ਪਾਏ। ਅੱਜ ਦੇ ਕੱਖ ਵੇਖ ਕੇ ਉਹਦੀ ਮਾਂ ਬੜੀ ਖੁਸ਼ ਹੋਈ ਤੇ ਪੁੱਛਿਆ, "ਕਿੱਥੋਂ ਆਂਦੇ ਈ ਏਨੇ ਬੜੇ?" "ਜਿਉਣੇ ਦੇ ਮੁਰੱਬਿਓਂ," ਤਾਰੋ ਨੇ ਜਵਾਬ ਦਿੱਤਾ। "ਨੀ ਹਾਏ, ਉਸ ਕਸਾਈ ਦੇ ਖੇਤ ਨਾ ਜਾਇਆ ਕਰ। ਨੀ ਜਾਣਦੀ ਨਹੀਂਓਂ, ਵਰਜਾਮੇ ਤੇ ਨਾਤੂ ਦੀਆਂ ਚਮਿਆਰੀਆਂ ਦੇ ਕਿੱਦਾਂ ਹੱਜ ਤੋੜੇ ਸਾਂ ਸੂ। ਉਹ ਵਿਚਾਰੀਆਂ ਭੁੱਲ-ਭੁਲੇਖੇ ਉਹਦੀ ਕਪਾਹੇ ਜਾ ਵੜੀਆਂ ਸਨ ਤੇ ਅਜੇ ਇੱਕ ਬੂਝਾ ਵੀ ਨਹੀਂ ਸਾਂ ਨੇ ਖੁਰਚਿਆ ਕਿ ਫੇਣ ਢਹਿ ਪਿਆ।" ਉਹਦੀ ਮਾਂ ਨੇ ਅੱਖਾਂ ਅੱਡ ਕੇ ਹੈਰਾਨਗੀ ਨਾਲ ਕਿਹਾ, "ਨਹੀਂ ਮਾਂ, ਅੱਜ ਉਹਨੂੰ ਸਾਡੀ ਮਹੀਂ 'ਤੇ ਤਰਸ ਆ ਗਿਆ ਸੀ। ਵੇਂਹਦੀ ਨਹੀਂ, ਆਹ ਰੁੱਗ ਲੂਸਣ ਦਾ ਵੀ ਦੇ ਦਿੱਤਾ ਸੂ। ਆਂਹਦਾ ਸੀ ਮੈਂਹ ਬਾਹਲੀ ਭੁੱਖੀ ਹੋਊਗੀ।" ਖਾਓ-ਪੀਓ ਕਰਕੇ ਤਾਰੋ ਮੰਜੇ 'ਤੇ ਜਾ ਲੰਮੀ ਪਈ। ਉਹ ਸੋਚਦੀ ਸੀ, ਅੱਜ ਜਿਉਣੇ ਦੀਆਂ ਝਿੜਕਾਂ ਮੈਨੂੰ ਕੌੜੀਆਂ ਕਿਉਂ ਨਹੀਂ ਲੱਗੀਆਂ? ਉਹਦੀ ਘੂਰ ਘੁੱਪ ਸੁਆਦ ਕਿਉਂ ਲੱਗਦੀ ਸੀ? ਮੈਂ ਅੱਜ ਉਹਦੇ ਕੋਲੋਂ ਨਹੀਂ ਡਰੀ। ਲੋਕੀਂ ਉਹਨੂੰ ਕਸਾਈ ਕਹਿੰਦੇ ਨੇ, ਪਰ ਮੈਨੂੰ ਤੇ ਉਹ ਬੀਬਾ ਜਿਹਾ ਭਾਸਿਆ ਸੀ। ਨਹੀਂ ਨਹੀਂ, ਮੈਂ ਭੁੱਲਦੀ ਹਾਂ, ਉਹ ਹੈ ਤੇ ਕਸਾਈ ਈ। ਕਿੱਦਾਂ ਕੜਕ ਕੇ ਆਂਹਦਾ ਸੀ, ਸਾਡੇ ਖੇਤ ਨਾ ਮੁੜ ਕੇ ਆਈਂ। ਪਰ ਨਹੀਂ, ਇਹ ਵੀ ਭੁਲੇਖਾ ਹੈ। ਉਹਨੇ ਦੋ ਵਾਰ ਮੁੜ ਮੁੜ ਮੈਨੂੰ ਕੋਲ ਕਿਉਂ ਸੱਦਿਆ ਤੇ ਲੂਸਣ ਕਿਉਂ ਦਿੱਤਾ? ਮੁੜ ਪੰਡ ਕਿਉਂ ਚੁਕਾਈ? ਨਹੀਂ, ਉਹ ਕਸਾਈ ਨਹੀਂ ਮਨਾ, ਤੂੰ ਭੁੱਲਣਾ ਵੇ। ਉਹ ਤੇ ਡਾਢਾ ਤਰਸ ਦਾ ਮਾਰਿਆ ਮੁੰਡਾ ਏ। ਲੋਕੀਂ ਚੰਦਰੇ ਐਵੇਂ ਕਸਾਈ ਆਖਦੇ ਨੇ। ਜੀਅ ਕਰਦਾ ਏ ਉਹਨਾਂ ਦੀਆਂ ਜੀਭਾਂ ਖਿੱਚ ਘੱਤਾਂ। ਇਹਨਾਂ ਸੋਚਾਂ ਵਿੱਚ ਉਹ ਸੌਂ ਗਈ। ਕਿਸੇ ਦੇ ਕੰਮ ਆਉਣਾ ਪੱਥਰ ਦਿਲਾਂ ਨੂੰ ਮੋਮ ਕਰ ਦਿੰਦਾ ਹੈ। ਅਸੂਰੀ ਸੁਭਾਅ ਨੂੰ ਦੈਵੀ ਬਣਾ ਕੱਢਦਾ ਹੈ। ਕਿਸੇ ਸ਼ੁੱਧ ਹਿਰਦੇ ਦੀ ਥਰਕਦੀ ਜੋਤ ਨੇ ਜਿਉਣੇ ਦੇ ਹਨੇਰੇ ਅੰਧਰੇ ਵਿੱਚ ਦੀਪਕ ਜਗਾ ਦਿੱਤਾ। ਉਹਦਾ ਮਿਜ਼ਾਜ ਬਦਲਦਾ ਗਿਆ। ਉਹ ਅੱਜ ਹੋਰ ਤੇ ਭਲਕ ਹੋਰ ਸੀ। ਚਮਿਆਰੀਆਂ, ਜਿਨ੍ਹਾਂ ਨੂੰ ਉਹ ਉਹਦੇ ਪਰਛਾਵੇਂ ਤੋਂ ਹੌਲ ਪੈਂਦੇ ਸਨ, ਹੁਣ ਉਹਦੀਆਂ ਵੱਟਾਂ ਤੋਂ ਰੰਬੇ ਵਾਹ ਆਉਂਦੀਆਂ ਸਨ। ਉਹ ਫ਼ਸਲ ਦੇ ਨੁਕਸਾਨ ਤੋਂ ਬਿਨਾਂ ਹੋਰ ਕਾਸੇ ਤੋਂ ਨਹੀਂ ਸੀ ਡੱਕਦਾ। ਘਰ ਆਉਣ 'ਤੇ ਜਿਹੜੀਆਂ ਗਾਈਆਂ-ਮਹੀਆਂ ਉਸ ਤੋਂ ਡਰ ਰੱਸੇ ਤੁੜਾਉਂਦੀਆਂ ਸਨ, ਉਹ ਹੁਣ ਹੱਥਾਂ ਨੂੰ ਚੱਟ ਕੇ ਪਿਆਰ ਦਿੰਦੀਆਂ ਸਨ। ਇਲਤੀ ਬਾਲ ਉਹਦੀਆਂ ਬਾਹਾਂ ਨਾਲ ਲਮਕ ਜਾਂਦੇ ਸਨ ਤੇ ਭੈਣ ਹੱਸ ਕੇ ਪਾਣੀ ਦਿੰਦੀ ਸੀ। ਪਾ-ਪੜੋਸੀ ਵੀ ਉਹਦੇ ਨਾਲ ਕੂਣ ਦਾ ਹੀਆ ਕਰਨ ਲੱਗ ਪਏ ਸਨ। ਪਿੰਡ ਵਿੱਚ ਉਹਦੀ ਅਚਨਚੇਤ ਤਬਦੀਲੀ ਦਾ ਵਤੀਰਾ ਸਲਾਹਿਆ ਜਾਣ ਲੱਗਾ। ਉਹ ਖੇਤੋਂ ਆਉਂਦਾ-ਜਾਂਦਾ ਰਾਹ ਵਿੱਚ ਕਈ ਵਾਰ ਮੁੜਦੀ ਤਾਰੋ ਨੂੰ ਮਿਲ ਪੈਂਦਾ ਤਾਂ ਦੋਵੇਂ ਇੱਕ ਦੂਜੇ ਨੂੰ ਮਿੰਨੀਆਂ ਅੱਖਾਂ ਨਾਲ ਵੇਂਹਦੇ ਲੰਘ ਜਾਂਦੇ। ਕੁਝ ਵਿੱਥ ਟੁਰ ਮੁੜ ਭੌਂ ਕੇ ਝਾਕ ਲੈਂਦੇ। ਇੱਕ ਵਾਰ ਨਹੀਂ, ਕਿੰਨੀ ਵਾਰੀ। ਕਦੇ ਜਿਉਣਾ ਆਪਣੀ ਛੇਲੀ ਨਾਲ ਲੈ ਕੇ ਖੇਤ ਜਾਂਦਾ, ਰਾਹ 'ਚ ਪੱਠੇ ਖੜ੍ਹੀ ਆਉਂਦੀ ਤਾਰੋ ਦੇ ਮਗਰ ਭਜਾ ਦਿੰਦਾ। ਉਹ ਮੈਂ-ਮੈਂ ਮਮਿਆਉਂਦੀ ਤਾਰੋ ਦੀਆਂ ਅੱਡੀਆਂ ਪਰ ਜਾ ਟਪੋਸੀਆਂ ਮਾਰਦੀ। "ਮੁੜ ਆ ਤਾਰੋ, ਮੁੜ ਆ।" ਮੁਸਕੜੀਆਂ ਹੱਸਦਾ ਜਿਉਣਾ ਆਪਣੀ ਛੇਲੀ ਨੂੰ ਟਿਚਕਾਰਾ ਮਾਰ ਕੇ ਸੱਦਦਾ। ਤਾਰੋ ਵੀ ਮੁਸਕਰਾ ਪੈਂਦੀ। ਉਹਦੀ ਠੋਡੀ ਦੇ ਟੋਏ ਨੂੰ ਜਿਉਣਾ ਨੀਝ ਲਾ ਕੇ ਵੇਂਹਦਾ ਰਹਿੰਦਾ। ਇੱਕ ਆਥਣ ਜਿਉਣੇ ਪੱਠੇ ਵੱਢ ਕੇ ਗੱਡੇ 'ਤੇ ਲੱਦੇ ਤੇ ਵਿਹਲਿਆਂ ਹੋ ਕੇ ਆਪਣੀ ਛੇਲੀ ਨੂੰ ਤੂਤ ਦੇ ਪੱਤੇ ਖਵਾਉਂਦਾ ਪਿਆ ਸੀ ਕਿ ਉਹਨੂੰ ਕਮਾਦ ਦੀ ਪਾਰਲੀ ਨੁੱਕਰੋਂ ਡੁਸ-ਡੁਸ ਦੀ ਆਵਾਜ਼ ਸੁਣਾਈ ਦਿੱਤੀ। ਪੱਤਿਆਂ ਦਾ ਖੜਾਕ ਭਾਵੇਂ ਠੀਕ ਥਾਂ ਨਹੀਂ ਸੀ, ਲੱਗਣ ਦਿੰਦਾ। ਤਾਂ ਵੀ ਉਹ ਤਾੜ ਗਿਆ ਕਿ ਕੋਈ ਰੋਂਦਾ ਏ। ਛੇਲੀ ਬੰਨ੍ਹ ਕੇ ਉੱਧਰ ਨੂੰ ਟੁਰਿਆ। ਉਹਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ, ਜਦੋਂ ਉਹਨੇ ਤਾਰੋ ਨੂੰ ਪੈਰ ਫੜੀ ਰੋਂਦਿਆਂ ਡਿੱਠਾ। ਉਹ ਤਿਖੇਰਾ ਪੈਰ ਪੁੱਟ ਕੇ ਤਾਰੋ ਕੋਲ ਅੱਪੜਿਆ। ਉਹਦੇ ਪੈਰ 'ਚੋਂ ਲਹੂ ਦੀ ਤਤੀਰੀ ਵਗਦੀ ਸੀ। "ਕੀ ਹੋਇਆ ਤਾਰੋ?" ਜਿਊਣੇ ਨੇ ਕਾਹਲੀ ਨਾਲ ਉਸ ਦੇ ਨਾਲ ਬਹਿੰਦਿਆਂ ਪੁੱਛਿਆ। ਤਾਰੋ ਦੀ ਜੀਭ ਸੱਗਾਂ ਨੇ ਨੱਪ ਘੱਤੀ ਤੇ ਚੋਂਦੀਆਂ ਝਿੰਮਣੀਆਂ ਹਯਾ ਨਾਲ ਝੁਕ ਗਈਆਂ। ਉਹ ਚੀਸਾਂ ਨਾਲ ਤਿਲਮਿਲਾਈ ਸੀ। "ਓਹੋ ਸੂਲ, ਇਹ ਤੇ ਆਰ-ਪਾਰ ਹੋ ਗਈ ਜਾਪਦੀ ਐ।" ਜਿਊਣੇ ਨੇ ਗੋਡੇ ਭਰਨੇ ਹੋ ਕੇ ਕੰਬਦੇ ਹੱਥਾਂ ਨਾਲ ਤਾਰੋ ਦਾ ਪੈਰ ਫੜ ਲਿਆ। ਦਬਾ ਸੱਟ ਬੋਝੇ 'ਚੋਂ ਨਕਚੂੰਡੀ ਕੱਢੀ, ਸੂਈ ਨਾਲ ਕੰਡੇ ਦੁਆਲਿਓਂ ਮਾਸ ਕੁਰੇਦਿਆ। ਤਾਰੋ ਦਰਦ ਜਰਦੀ ਤੇ ਬਹੁਤ, ਪਰ ਕਦੇ-ਕਦੇ ਜਿਊਣੇ ਕੋਲੋਂ ਪੈਰ ਛੁਡਾਉਣ ਦਾ ਯਤਨ ਕਰਦੀ ਸੀ। ਦੂਰ ਵਗਦੇ ਖਾਲ ਕੰਢੇ ਬੁੱਕਾਂ ਨਾਲ ਪਾਣੀ ਪੀਂਦੀਆਂ ਦੋ ਕੈਹਣਾਂ ਮੂੰਹ ਚੁੱਕ-ਚੁੱਕ ਇੱਧਰ ਤੱਕ ਰਹੀਆਂ ਸਨ ਤੇ ਮੋਢੇ ਉੱਤੇ ਕਹੀ ਧਰੀ ਜਾਂਦਾ ਇੱਕ ਜੱਟ ਇਹਨਾਂ ਨੂੰ ਵੇਂਹਦਿਆਂ ਲੰਘਿਆ। ਕੰਡੇ ਦਾ ਸਿਰਾ ਨੰਗਾ ਹੋ ਗਿਆ ਸੀ। ਜਿਊਣੇ ਮੋਚਨੀ ਨਾਲ ਨੱਪ ਕੇ ਸੂਲ ਖਿੱਚ ਕੱਢੀ, ਪੋਟਿਓਂ ਵੱਢੀ ਸੀ। ਚੰਗਾ ਤਕੜਾ ਛੇਕ ਹੋ ਗਿਆ ਸੀ। ਆਪਣੀ ਪੱਗ ਦਾ ਲੜ ਪਾੜ ਕੇ ਉਸ ਨੇ ਪੈਰ ਨੂੰ ਬੰਨ੍ਹ ਦਿੱਤਾ। ਘੁਸਮੁਸਾ ਹੋ ਚੁੱਕਾ ਸੀ। ਅਕਾਸ਼ ਤੋਂ ਟਾਵੇਂ-ਟਾਵੇਂ ਤਾਰੇ ਨਿਕਲ ਆਏ। ਤਿਲੀਅਰ, ਚਿੜੀਆਂ, ਕਾਂ ਤੇ ਹੋਰ ਅਨੇਕਾਂ ਜਨੌਰ ਆਥਣ ਦੀ ਆਰਤੀ ਉਤਾਰ ਕੇ ਕੁਝ ਆਲ੍ਹਣਿਆਂ ਵਿੱਚ ਤੇ ਕੁਝ ਪੱਤਿਆਂ ਦੀ ਓਟ ਵਿੱਚ ਟਹਿਣੀਆਂ ਪਰ ਜਾ ਬੈਠੇ ਸਨ। ਡੱਡੀਆਂ ਦੀ ਟਰ-ਟਰ ਤੇ ਛਪਕੀਆਂ ਦੀ ਚਰਕ-ਚਰਕ ਚੁਪਾਸੀ ਛਿੜੀ ਹੋਈ ਸੀ। ਉਹ ਦੋਵੇਂ ਉੱਠ ਕੇ ਗੱਡੇ ਵੱਲ ਟੁਰ ਵਗੇ। ਤਾਰੋ ਸਹਿਜੇ-ਸਹਿਜੇ ਲੱਗੀ ਆਉਂਦੀ ਸੀ। "ਅੱਜ ਤੇ ਮੈਂ ਤੈਨੂੰ ਐਡਾ ਪਿੱਟ ਦਿੱਤਾ," ਤਾਰੋ ਨੇ ਆਖਿਆ। "ਉਹ ਕਿੱਦਾਂ?" ਜਿਊਣੇ ਫਰਾਹ ਦੇ ਦਰਖ਼ਤ ਪਿੱਛੇ ਚੰਨ ਚੜ੍ਹਦੇ ਵੱਲ ਝਾਕ ਕੇ ਕਿਹਾ। "ਚੰਨੇ ਦੀ ਚਾਨਣੀ ਨਹੀਂ ਪਿੱਟਦੀ, ਵਾਹ ਦੇ ਬੁੱਲੇ ਨਹੀਂ ਪਿੱਟਦੇ, ਸਾਡੇ ਪੱਠੇ ਨਹੀਂ ਪਿੱਟਦੇ ਤੇ ਗੰਨੇ ਨਹੀਂ ਪਿੱਟਦੇ। ਮੈਂ ਕਿੱਦਾਂ ਪਿੱਟਿਆ ਗਿਆ?" ਉਹ ਗੱਲਾਂ ਕਰਦੇ ਤੂਤ ਹੇਠਾਂ ਜਾ ਖਲੋਤੇ। ਪੱਤਿਆਂ ਦੀਆਂ ਵਿਰਲਾਂ ਥਾਣੀਂ ਚਾਨਣੀ ਲੰਘ ਕੇ ਤਾਰੋ ਦੇ ਮੂੰਹ 'ਤੇ ਪੈ ਰਹੀ ਸੀ। ਜਿਊਣੇ ਛੇਲੀ ਖੋਲ੍ਹੀ। "ਆ ਤਾਰੋ, ਚੱਲੀਏ," ਉਹਨੇ ਉਹਦਾ ਰੱਸਾ ਖਿੱਚ ਕੇ ਕਿਹਾ। ਤਾਰੋ ਹੱਸੀ ਤੇ ਮਗਰ ਟੁਰ ਪਈ। "ਮੈਂ ਤੈਨੂੰ ਤੇ ਨਹੀਂ ਆਂਹਦਾ," ਜਿਊਣੇ ਤਾਰੋ ਦਾ ਦਿਲ ਫਰੋਲਣਾ ਚਾਹਿਆ। "ਮੈਂ ਤੇ ਆਪਣੀ ਛੇਲੀ ਨੂੰ ਆਖਿਆ ਏ। ਤੈਨੂੰ ਤੇ ਮੈਂ ਓਦਣ ਸੁਣਾਇਆ ਸੀ ਕਿ ਸਾਡੇ ਮੁਰੱਬੇ ਨਾ ਆਵੀਂ।" ਉਹ ਗਰਦਨ ਭੁਆਂ ਕੇ ਹੱਸ ਰਿਹਾ ਸੀ। "ਮੈਂ ਤੇ ਨਹੀਂ ਸਾਂ ਆਉਂਦੀ," ਨਾਲੋਂ ਨਾਲ ਜਾਂਦੀ ਤਾਰੋ ਨੇ ਕਿਹਾ। "ਮੁੜ ਕੌਣ ਲੈ ਆਇਆ?" ਜਿਊਣਾ ਤਾਰੋ ਨੂੰ ਟੋਹ ਰਿਹਾ ਸੀ। "ਇਹ ਚੰਦਰਾ ਦਿਲ," ਤਾਰੋ ਨੇ ਹਿੱਕ 'ਤੇ ਉਂਗਲ ਧਰ ਕੇ ਆਖਿਆ। ਇਹ ਕਹਿ ਕੇ ਤਾਰੋ ਸ਼ਰਮ ਨਾਲ ਪਾਣੀ ਹੋ ਗਈ ਤੇ ਛੇਤੀ ਗੱਡੇ ਪਰ ਪੱਠਿਆਂ 'ਤੇ ਜਾ ਬੈਠੀ। ਜਿਊਣੇ ਵੱਛੇ ਜੋੜੇ ਤੇ ਰੱਸੇ ਫੜ ਕੇ ਅਗਾੜੀ ਬਹਿ ਗਿਆ। ਵੱਛੇ ਹਿੱਕ ਦਿੱਤੇ। ਉਹ ਫਰਾਟੇ ਮਾਰਦੇ ਰੁਹਾਲੇ ਪੈ ਗਏ। ਉਹਨਾਂ ਦੇ ਘੁੰਗਰੂਆਂ ਦੀ ਛਣਕਾਰ ਦਿਲਾਂ ਦੀਆਂ ਉਤੇਜ ਤਮੰਨਾਵਾਂ ਨੂੰ ਮਦਹੋਸ਼ ਕਰ ਰਹੀ ਸੀ। ਜਿਊਣੇ ਮਿਰਜ਼ੇ ਦੀ ਇੱਕ ਹੋਕ ਖਿੱਚੀ। ਤਾਰੋ ਹੋਰ ਅਗੇਰੇ ਆ ਬੈਠੀ। ਹੇਕ ਵਿੱਚ ਲੈਅ ਵਧਦੀ ਗਈ। ਤਾਰੋ ਅਗੇਰੇ-ਅਗੇਰੇ ਹੁੰਦੀ ਗਈ। ਗੱਡਾ ਚਾਨਣੀ ਦੇ ਸਾਗਰ ਨੂੰ ਚੀਰਦਾ ਜਾਂਦਾ ਸੀ ਤੇ ਜਦੋਂ ਖਲੋਤਾ ਤਾਂ ਤਾਰੋ ਨੂੰ ਡਾਢੀ ਸ਼ਰਮ ਆਈ, ਕਿਉਂਕਿ ਉਸ ਦੀ ਠੋਡੀ ਜਿਊਣੇ ਦੇ ਮੋਢੇ ਨਾਲ ਛੂਹ ਰਹੀ ਸੀ।
ਜਿਉਣੇ ਦੀ ਭੈਣ ਸਹੁਰੀਂ ਪਰਤ ਗਈ ਸੀ। ਉਹ ਇਕੱਲਾ ਰਹਿ ਗਿਆ। ਘਰ ਦਾ ਸਾਰਾ ਧੰਦਾ ਉਹਨੂੰ ਨਜਿੱਠਣਾ ਪੈਂਦਾ ਸੀ। ਫਜਰੀ ਉੱਠ ਕੇ ਪਹਿਲਾਂ ਧਾਰਾਂ ਕੱਢਦਾ ਤੇ ਫਿਰ ਦੁੱਧ ਰਿੜਕਦਾ ਸੀ। ਲੋਅ ਹੁੰਦਿਆਂ ਸਾਰ ਹੀ ਤਾਰੋ ਲੱਸੀ ਲੈਣ ਆ ਜਾਂਦੀ ਸੀ। ਕਈ ਵਾਰ ਜਿਉਣੇ ਅੱਧ ਰਿੜਕਿਆ ਹੀ ਉਹਦੇ ਭਾਂਡੇ 'ਚ ਠੇਲ੍ਹਿਆ, ਜਦੋਂ ਤਾਰੋ ਨੇ ਮੁੜਨ ਦੀ ਕਾਹਲੀ ਜਤਾਈ। ਕਦੇ-ਕਦਾਈਂ ਜਦੋਂ ਉਹ ਬਹੁਤਾ ਰੁੱਝਾ ਹੁੰਦਾ ਤਾਂ ਤਾਰੋ ਕੋਲੋਂ ਵਿਹੜੇ ਵਿਚਲੀ ਖੂਹੀ ਤੋਂ ਪਾਣੀ ਭਰਾ ਲੈਂਦਾ ਹੁੰਦਾ ਸੀ। ਪਿੰਡ ਵਿੱਚ ਇਹਨਾਂ ਦੀਆਂ ਖੁੱਲ੍ਹਾਂ ਦੀ ਚਰਚਾ ਧੁੰਮ ਗਈ। ਕਹਿਣਾ ਤੇ ਹੋਰ ਮਨੁੱਖਾਂ ਜਿਨ੍ਹਾਂ-ਜਿਨ੍ਹਾਂ ਈ ਮੁਰੱਬੇ ਵਿੱਚ ਇਕੱਠਿਆਂ ਤੱਕਿਆ ਸੀ, ਆ ਖੰਭਾਂ ਦੀਆਂ ਡਾਰਾਂ ਬਣਾਈਆਂ। ਰੋਜ਼ ਕੋਈ ਨਵਾਂ ਹੀ ਸ਼ੂਸ਼ਾ ਉੱਡਦਾ ਸੀ। ਨੱਥੋ ਨੇ ਤਾਰੋ ਦੀ ਤਾੜ-ਬਾੜ ਕੀਤੀ, ਪਰ ਉਹ ਕਦੇ ਟਲੇ? ਪਿੰਡ ਦੇ ਸਿਰ ਕੱਢਵੇਂ ਬੰਦਿਆਂ ਨੇ ਜਿਉਣੇ ਨੂੰ ਆਖਿਆ ਸੁਣਿਆ, ਉਹ ਉਹਨਾਂ ਦੀ ਗੱਲ ਨੂੰ ਨੱਕ ਹੀ ਨਹੀਂ ਸੀ ਦਿੰਦਾ। ਪੈਂਚਾਂ ਦੇ ਕੰਨ ਲੋਕਾਂ ਦਬਾ ਕੇ ਭਰ ਦਿੱਤੇ ਤੇ ਆਖਿਆ, "ਉਹਨੇ ਧਰਮ ਭ੍ਰਿਸ਼ਟ ਕਰ ਦਿੱਤਾ ਏ। ਉਹਨੇ ਜਟਾਊਪਣੇ ਨੂੰ ਲਾਜ਼ ਲਾ ਦਿੱਤੀ ਹੈ। ਇਸ ਲਈ ਉਹਨੂੰ ਛੇਕ ਦੇਣਾ ਉਚਿਤ ਹੈ।" ਪੈਂਚ ਲੋਕਾਂ ਦੀਆਂ ਗੱਲਾਂ ਪਰ ਬਹੁਤਾ ਯਕੀਨ ਨਾ ਕਰਦੇ ਹੋਏ ਕੁਝ ਅੱਖੀਂ ਵੇਖਣਾ ਚਾਹੁੰਦੇ ਸਨ। ਇੱਕ ਦਿਹਾੜੇ ਦੋ ਪੈਂਚ ਸਵੇਰ ਸਾਰ ਜਿਉਣੇ ਦੇ ਵਿਹੜੇ ਜਾ ਵੜੇ ਤਾਂ ਅੱਗੇ ਤਾਰੋ ਖੂਹੀ ਤੋਂ ਗਾਗਰਾਂ ਪਈ ਭਰਦੀ ਸੀ। ਉਹ ਵੇਂਹਦਿਆਂ ਸਾਰ ਲੋਹਾ-ਲਾਖਾ ਹੋ ਗਏ। ਉੱਨੀ ਪੈਰੀਂ ਪਿੱਛੇ ਮੁੜ ਪਏ। ਜਿਉਣੇ ਤਾਇਆ, ਚਾਚਾ ਆਖ ਬਥੇਰੀਆਂ ਵਾਜਾਂ ਦਿੱਤੀਆਂ, ਪਰ ਸਭੋ ਬੇਫ਼ਾਇਦਾ। "ਇਹਨੇ ਤੇ ਧਰਮ ਹੇਠੋਂ ਦਾਤਰੀ ਫੇਰ ਦਿੱਤੀ ਸੂ," ਇੱਕ ਪੈਂਚ ਗੁੱਸੇ ਵਿੱਚ ਬੋਲਿਆ। "ਕੋਈ ਉਪਾਅ ਕਰੋ," ਦੂਜੇ ਨੇ ਛੇਤੀ ਨਾਲ ਕਿਹਾ। ਹੁਣ ਗੱਲ ਅੱਗ ਵਾਂਗ ਭੜਕ ਉੱਠੀ ਸੀ। ਪੈਂਚਾਂ ਨੇ ਦੂਜੇ ਦਿਨ ਪੰਚਾਇਤ ਰੱਖੀ, ਨਾਲੇ ਨੱਥੂ ਨੂੰ ਹੋਰ ਡਾਟ ਚਾੜ੍ਹੀ। ਨੱਥੂ ਦਾ ਲਹੂ ਉੱਬਲ ਪਿਆ। ਆਥਣ ਨੂੰ ਜਦੋਂ ਤਾਰੋ ਪੱਠੇ ਲੈ ਕੇ ਆਈ, ਉਹਨੂੰ ਇੱਕ ਕੋਠੇ ਵਿੱਚ ਡੱਕ ਲਿਆ ਤੇ ਮਾਰ-ਮਾਰ ਅੱਧਮੋਈ ਕਰ ਦਿੱਤੀ। ਉਹ ਸਾਰੀ ਰਾਤ ਤੜਫ਼ਦੀ ਰਹੀ। ਉਹਦੇ ਕੋਲੋਂ ਰੋ ਵੀ ਨਹੀਂ ਸੀ ਹੁੰਦਾ। ਉਹਦਾ ਪਿੰਡਾ ਚਿੱਲੂੰ-ਚਿੱਲੂੰ ਕਰਦਾ ਸੀ। ਸਾਰੀ ਰਾਤ ਉਹ ਅੱਖਾਂ ਅੱਡ ਕੇ ਛੱਤ ਵੱਲ ਵੇਂਹਦੀ ਰਹੀ, ਪਰ ਹੰਝੂ ਇੱਕ ਨਾ ਨਿਕਲਿਆ। ਉਹਦਾ ਅੰਦਰ ਗ਼ਮ ਨਾਲ ਭਰ ਗਿਆ। ਮਨੇਰੇ ਜਦੋਂ ਉਹ ਉੱਠੀ ਤਾਂ ਸਰੀਰ ਉੱਤੇ ਨੀਲ ਤੇ ਲਾਸ਼ਾਂ ਉੱਭਰੀਆਂ ਹੋਈਆਂ ਸਨ। ਉਹ ਸਾਰਿਆਂ ਤੋਂ ਅੱਖ ਬਚਾ ਕੇ ਜਿਉਣੇ ਦੇ ਘਰ ਨੂੰ ਵਗ ਟੁਰੀ। ਉਹਦਾ ਨੱਕੋ ਨੱਕ ਭਰਿਆ ਦਿਲ ਆਪਣੇ ਦਰਦੀ ਅੱਗੇ ਛਲਕਣਾ ਚਾਹੁੰਦਾ ਸੀ। ਜਿਉਣਾ ਸਰਦਲ ਫੜੀ ਦਹਿਲੀਜ਼ ਵਿੱਚ ਖਲੋਤਾ ਸੀ। ਉਹਦੇ ਕੋਲ ਜਾ ਪਹੁੰਚੀ। "ਕਿਉਂ ਤਾਰੋ, ਇਹ ਕੀ ਬਣਿਆ?" ਜਿਉਣੇ ਨੇ ਹੱਕਾ-ਬੱਕਾ ਹੋ ਕੇ ਪੁੱਛਿਆ। "ਕੁਝ ਨਹੀਂ," ਤਾਰੋ ਨੇ ਬੜੇ ਯਤਨ ਨਾਲ ਹੌਂਕੇ ਨੂੰ ਠੱਲ੍ਹ ਕੇ ਆਖਿਆ, ਪਰ ਸਭ ਕੁਝ ਦਿਸ ਰਿਹਾ ਸੀ। ਅੱਖਾਂ ਸੂਹੇ ਬੇਰ ਵਾਂਗ ਸਨ ਤੇ ਮੀਟੇ ਬੁੱਲ੍ਹਾਂ 'ਚੋਂ ਦੁੱਖ ਦੀ ਜਿੰਦ ਬਾਹਰ ਨਿਕਲ-ਨਿਕਲ ਪੈ ਰਹੀ ਸੀ। ਜਿਉਣੇ ਜਿਉਣੇ ਨੇ ਤਾਰੋ ਦੇ ਮੋਢਿਆਂ ਉੱਤੇ ਦਿਲਬਰੀ ਦੇ ਹੱਥ ਰੱਖੇ, ਪਰ ਤਾਰੋ ਦੇ ਮੋਢੇ ਸੋਟੇ ਦੀਆਂ ਸੱਟਾਂ ਨਾਲ ਅੰਬੇ ਪਏ ਸਨ। ਹੱਥ ਧਰਨਾ ਸੀ ਕਿ ਭੁੱਬਾਂ ਨਿਕਲ ਗਈਆਂ। ਪੀੜਾਂ ਦਾ ਰੁਕਿਆ ਦਰਿਆ ਨੈਣਾਂ ਵਿੱਚੋਂ ਆਬਸ਼ਾਰਾਂ ਬਣ ਕੇ ਡਿੱਗ ਪਿਆ। ਸਾਰੀ ਵਾਰਤਾ ਸੁਣ ਕੇ ਜਿਉਣਾ ਚੁੱਪ ਹੋ ਗਿਆ। ਮੱਥੇ ਉੱਤੇ ਕਿਸੇ ਇਰਾਦੇ ਦੀ ਤਿਉੜੀ ਪੱਕੀ ਹੋ ਗਈ। ਅੱਗੇ ਕਦੇ ਇੱਕ ਖ਼ਿਆਲ ਉਸ ਦੇ ਦਿਲ ਵਿੱਚੋਂ ਲੰਘਿਆ ਸੀ, ਪਰ ਔਖਾ ਜਿਹਾ ਜਾਪਣ ਕਰਕੇ ਉਸ ਮਨੋਂ ਕੱਢ ਛੱਡਿਆ ਸੀ। ਪਰ ਹੁਣ ਉਸ ਫ਼ੈਸਲਾ ਕਰ ਲਿਆ ਤੇ ਤਾਰੋ ਨੂੰ ਪੋਲਾ ਜਿਹਾ ਆਪਣੇ ਪਾਸੇ ਨਾਲ ਘੁੱਟ ਕੇ ਕਹਿਣ ਲੱਗਾ, "ਚੰਗਾ ਤਾਰੋ, ਤੂੰ ਹੁਣ ਜਾ।
ਮੈਂ ਤੈਨੂੰ ਇਸ ਮਾਰ ਦਾ ਬਦਲਾ ਦਿਆਂਗਾ।" "ਪਰ ਉਹ ਮੈਨੂੰ ਫਿਰ ਮਾਰਨਗੇ।" ਤਾਰੋ ਨੇ ਡਸਕੋਰਾ ਲਿਆ। "ਮੈਂ ਹਰੇਕ ਮਾਰ ਦਾ ਬਦਲਾ ਦਿਆਂਗਾ।" "ਕਿਉਂ ਤਾਰੋ, ਤੂੰ ਮੇਰੇ ਲਈ ਹੋਰ ਮਾਰ ਨਹੀਂ ਖਾ ਸਕੇਂਗੀ?" ਜਿਊਣੇ ਨੇ ਪੁੱਛਿਆ। "ਮੈਂ ਤੇਰੇ ਲਈ ਵੱਢੀ ਜਾ ਸਕਦੀ ਹਾਂ। ਉਹ ਜਾਣੇ ਭਾਵੇਂ ਮੈਨੂੰ ਹੁਣ ਉਹ ਕੁੱਟ-ਕੁੱਟ ਕੇ ਭੌਂ ਕਰ ਦੇਣ, ਮੈਂ ਫੇਰ ਦੱਸਣ ਵੀ ਨਹੀਂ ਆਵਾਂਗੀ।" "ਤਾਂ ਜਾ ਤਾਰੋ, ਤੇ ਮੈਨੂੰ ਸਾਰਾ ਹੀਲਾ ਸੋਚ ਲੈਣ ਦੇ।" ਤਾਰੋ ਚਲੀ ਗਈ। ਜਿਊਣਾ ਦਹਿਲੀਜ਼ਾਂ ਵਿੱਚ ਹੀ ਬਹਿ ਗਿਆ ਤੇ ਦੁਪਹਿਰੇ ਤੱਕ ਉੱਥੇ ਹੀ ਬੈਠਾ। ਕਈਆਂ ਨੇ ਵੇਖਿਆ। ਸ਼ਾਮ ਨੂੰ ਪੰਚਾਇਤ ਜੁੜੀ ਤੇ ਸਾਰਾ ਪਿੰਡ ਆ ਇਕੱਠਾ ਹੋਇਆ। ਜਿਊਣੇ ਨੂੰ ਚੌਕੀਦਾਰ ਸੱਦਣ ਆਇਆ। ਉਸ ਦੇ ਨਾਲ ਉਹ ਪਰੇ ਵਿੱਚ ਚਲਾ ਗਿਆ ਤੇ ਪੈਂਚਾਂ ਦੇ ਅਗਾੜੀ ਜਾ ਖਲੋਤਾ। ਉਹ ਅੱਗੇ ਵੀ ਬੜਾ ਬੇਪਰਵਾਹ ਮਸ਼ਹੂਰ ਸੀ, ਪਰ ਅੱਜ ਤੇ ਉਸ ਕੋਈ ਨਿਰਣਾ ਪੱਕਾ ਕਰ ਲਿਆ ਹੋਇਆ ਸੀ। "ਕਿਉਂ ਜਿਊਣਿਆ, ਇਹ ਕੀ ਉਪੱਦਰ ਖੜ੍ਹਾ ਕੀਤਾ ਈ? ਧਰਮ ਈਮਾਨ ਦੀਆਂ ਜੜ੍ਹਾਂ ਮੁੱਢੋਂ ਪੁੱਟ ਘੱਤੀਆਂ ਨੇ।" ਇੱਕ ਪੈਂਚ ਨੇ ਆਪਣੇ ਧਰਮ ਦੇ ਪੂਰੇ ਅਭਿਮਾਨ ਵਿੱਚ ਆਖਿਆ। "ਮੈਨੂੰ ਤੁਹਾਡੀ ਗੱਲ ਦੀ ਕੋਈ ਸਮਝ ਨਹੀਂ ਆਈ।" ਜਿਊਣਾ ਗੰਭੀਰ ਖਲੋਤਾ ਰਿਹਾ। "ਓਏ, ਜਾਤ-ਕੁਜਾਤ ਵੀ ਨਹੀਂ ਸੀ ਵੇਖਣੀ?" ਦੂਜੇ ਨੇ ਤਾਅਨਾ ਮਾਰਿਆ। "ਅੱਗੇ ਤੇ ਮੇਰਾ ਕੋਈ ਖ਼ਿਆਲ ਨਹੀਂ ਸੀ, ਤੇ ਜੇ ਕਦੇ ਕੋਈ ਖ਼ਿਆਲ ਆਇਆ ਵੀ ਸੀ ਤਾਂ ਜਾਤ-ਕੁਜਾਤ ਦੀ ਰੋਕ ਮੈਨੂੰ ਵੀ ਜਾਪੀ ਸੀ। ਪਰ ਅੱਜ ਤੁਸਾਂ ਮੇਰਾ ਸਾਰਾ ਭਰਮ ਦੂਰ ਕਰ ਦਿੱਤਾ ਏ। ਹੁਣ ਤੁਸੀਂ ਨਾ ਮੇਰੇ ਕੋਲੋਂ ਆਪਣੀ ਮਰਜ਼ੀ ਕਰਾ ਸਕੋਗੇ ਤੇ ਨਾ ਮੇਰੀ ਮਰਜ਼ੀ ਮੋੜ ਸਕੋਗੇ।" ਜਿਊਣੇ ਦਾ ਮੂੰਹ ਦ੍ਰਿੜ ਸੀ। "ਬੱਸ, ਜਾਏ ਇਹ ਚਮਿਆਰਾਂ ਨਾਲ। ਸਾਡੇ ਨਾਲੋਂ ਇਹ ਛੇਕਿਆ ਰਹੇਗਾ।" ਪੈਂਚਾਂ ਨੇ ਇੱਕ ਦੂਜੇ ਵੱਲ ਤੱਕ ਕੇ ਆਖਿਆ। "ਸੁਣੋ ਝਿਉਰੋ, ਨਾਈਓ, ਚਮਿਆਰੋ, ਚੂੜ੍ਹਿਓ, ਜਿਹੜਾ ਜਿਊਣੇ ਦਾ ਕੰਮ ਕਰੇਗਾ, ਉਹ ਸਾਡਾ ਕਿਸੇ ਦਾ ਨਹੀਂ ਕਰੇਗਾ।" ਪੰਚਾਇਤ ਬਰਖ਼ਾਸਤ ਹੋ ਗਈ। ਲੋਕੀਂ ਗੱਲਾਂ ਕਰਦੇ ਘਰਾਂ ਨੂੰ ਚਲੇ ਗਏ। ਇੱਕ ਪੈਂਚ ਨੇ ਨੱਥੂ ਨੂੰ ਅੱਖ ਮਾਰ ਕੇ ਕੋਲ ਸੱਦਿਆ ਤੇ ਇੱਕ ਹੋਰ ਪੈਂਚ ਨੂੰ ਨਾਲ ਖੜ੍ਹਿਆ ਤੇ ਉਹ ਤਿੰਨੇ ਇੱਕ ਕੱਚੇ ਕੋਠੇ ਵਿੱਚ ਜਾ ਵੜੇ, ਬਾਰੀਆਂ ਬੂਹੇ ਬੰਦ ਕਰ ਲਏ। "ਏਸ ਕੁੜੀ ਦਾ ਟੰਟਾ ਹੀ ਮੁਕਾ ਖਾਂ, ਨਿੱਤ-ਨਿੱਤ ਦਾ ਰੇੜਕਾ ਮੁੱਕੇ।" ਇੱਕ ਪੈਂਚ ਨੇ ਨੱਥੂ ਨੂੰ ਸਹਿਜੇ ਜਿਹਾ ਕਿਹਾ। "ਹਾਂ ਹਾਂ, ਵਿੱਚੋਂ ਇਹਦਾ ਫਸਤਾ ਵੱਢੋ, ਇਹ ਰੋਜ਼ ਦੀ ਖੱਪ ਨਿੱਬੜੇ।" ਦੂਜੇ ਪੈਂਚ ਨੇ ਪ੍ਰੌੜਤਾ ਕੀਤੀ। "ਚੌਧਰੀ ਸਾਡੇ ਤੇ ਵਾਲ-ਵਾਲ ਦੁਖੀ ਐ। ਸਾਡੇ ਦਿਲ ਅੰਬੇ ਪਏ ਨੇ। ਇਹ ਤਾਰੋ ਸਾਡੇ ਨਿੱਜ ਜੰਮ ਦੀ। ਜਿੱਦਾਂ ਤੁਸੀਂ ਆਖੋ, ਕਰੂੰਗਾ।" ਨੱਥੂ ਦਾ ਪਿੰਡਾ ਤੱਤੇ ਲਹੂ ਨਾਲ ਬਲ ਰਿਹਾ ਸੀ। "ਸੁਣ ਉਰੇ ਹੋ ਕੇ," ਇੱਕ ਪੈਂਚ ਨੇ ਨੱਥੂ ਨੂੰ ਹੌਲੀ ਜਿਹੀ ਕਿਹਾ। "ਅੱਜ ਰਾਤ ਨੂੰ ਉਹਦੇ ਹੱਥ-ਪੈਰ ਜਕੜ ਕੇ ਨਹਿਰ ਦੇ ਵਿੱਚ। ਹਾਂ, ਪਰ ਪੁਲ ਉੱਤੋਂ ਨਹਿਰ ਦੀ ਮੰਝ ਧਾਰ ਵਿੱਚ ਰੇੜ੍ਹਨਾ। ਕੰਢੇ ਤੋਂ ਨਾ ਸੁੱਟੀਂ, ਮਤਾਂ ਨਿਕਲੀ ਆਵੇ। ਹੁਣੇ ਘਰ ਜਾ ਕੇ ਚਮਿਆਰੀ ਨੂੰ ਆਖ ਛੱਡ ਕਿ ਤਾਰੋ ਰਾਤੀਂ ਨਾਨਕੇ ਖੜ੍ਹਨੀ ਐ, ਬਹੁਤ ਜ਼ਰੂਰੀ ਸੁਨੇਹਾ ਆਇਆ ਏ। ਜਾਂਦਾ ਈ ਤਿਆਰੀ-ਵਿਆਰੀ ਵਿੱਚ ਜੁਟ ਜਾ, ਤਾਂ ਕਿ ਸ਼ੱਕ ਨਾ ਪਵੇ। ਗੱਡਾ ਸਾਡਾ ਲੈ ਜਾਵੀਂ।" ਦੂਜੇ ਪੈਂਚ ਨੇ ਨੱਥੂ ਨੂੰ ਸਮਝਾਇਆ। ਇਹ ਮਤਾ ਪਕਾ ਕੇ ਉਹ ਨਿੱਖੜ ਗਏ। ਜਿਊਣੇ ਦੇ ਮੁਰੱਬੇ ਅੱਜ ਪਾਣੀ ਦੀ ਵਾਰੀ ਸੀ। ਉਹਦਾ ਕਾਮਾ ਹਟ ਚੁੱਕਾ ਸੀ। ਉਹ ਆਥਣ ਨੂੰ ਗੱਡਾ ਜੋੜ ਕੇ ਮੁਰੱਬੇ ਚਲਾ ਗਿਆ। ਉਸ ਸੋਚਿਆ ਸੀ ਕਿ ਉੱਧਰੋਂ ਈ ਪਾਣੀ ਲਾ ਕੇ ਉਹ ਸਵੇਰੇ ਕਚਹਿਰੀ ਚਲਾ ਜਾਏਗਾ।
ਉਸ ਨੇ ਸੁਣਿਆ ਹੋਇਆ ਸੀ, ਕਾਨੂੰਨੀ ਵਿਆਹ ਵੀ ਹੋ ਸਕਦੇ ਹਨ। ਉਹਨੇ ਵੇਲੇ ਸਿਰ ਪਾਣੀ ਵੱਢ ਲਿਆ। ਖਾਲ ਕਮਾਦੀ ਵਿੱਚ ਪੈਂਦਾ ਕਰਕੇ ਉਹ ਪਿੱਛੇ ਵੱਲ ਫੇਰਾ ਮਾਰਨ ਟੁਰ ਪਿਆ ਕਿ ਕਿਧਰੇ ਖਾਲ ਨਾ ਟੁੱਟ ਜਾਏ ਜਾਂ ਮੋਘੇ ਵਿੱਚ ਫੂਸ ਨਾ ਅੜੇ। ਮੋਘਾ ਨਹਿਰ ਦੇ ਪੁਲ ਕੋਲ ਸੀ। ਅੱਧੀ ਰਾਤ ਦਾ ਹਨੇਰਾ ਗਾੜ੍ਹਾ ਹੋ ਚੁੱਕਾ ਸੀ। ਸੁੰਨਸਾਨ ਪੈਲੀਆਂ ਵਿੱਚ ਕਦੇ-ਕਦੇ ਕੋਈ-ਕੋਈ ਡੱਡੀ ਟਰਟਰਾਂਦੀ ਸੀ। ਉੱਲੂ ਦੀ ਹੂਕ ਨਾਲ ਦਿਲ ਪਿਆ ਦਹਿਲਦਾ ਸੀ। ਜਿਉਣਾ ਖ਼ਿਆਲਾਂ ਦੀ ਉਧੇੜ-ਬੁਣ ਵਿੱਚ ਮੋਢੇ 'ਤੇ ਕਹੀ ਰੱਖੀ ਚਲਾ ਜਾਂਦਾ ਸੀ। ਅਚਾਨਕ ਕਿਸੇ ਗੱਡੇ ਦੇ ਪਹੀਆਂ ਦੀ ਚੀਂ-ਚੀਂ ਉਹਦੇ ਕੰਨੀਂ ਪਈ। ਉਹ ਖਾਲ ਦੀ ਵੱਟ 'ਤੇ ਖਲੋ ਗਿਆ। ਫਿਰ ਉਹਨੇ ਕਿਸੇ ਦੁਖੀਆਂ ਦੇ ਝੀਣੇ ਵੈਣ ਰਾਤ ਦੇ ਸੰਨਾਟਿਆਂ ਵਿੱਚੋਂ ਆਉਂਦੇ ਸੁਣੇ। ਉਹਦਾ ਮੱਥਾ ਠਣਕਿਆ ਤੇ ਹੌਣਕੀ ਜਿਹੀ ਚੜ੍ਹਨ ਲੱਗ ਪਈ। ਉਹ ਸਹਿਜੇ ਜਿਹੇ ਅੱਗੇ ਵਧਿਆ। ਗੱਡਾ ਪੁਲ ਦੇ ਵਿਚਕਾਰ ਖਲੋ ਗਿਆ। ਜਿਉਣਾ ਝਾੜਾਂ ਵਿੱਚੋਂ ਲੰਘ ਕੇ ਨਹਿਰ ਦੀ ਪਟੜੀ 'ਤੇ ਜਾ ਚੜ੍ਹਿਆ। ਉਹ ਪੁਲ ਤੋਂ ਇੱਕ ਫਰਲਾਂਗ ਉਰੇ ਸੀ। ਗੱਡੇ ਕੋਲ ਘੁਸਰ-ਮੁਸਰ ਹੋਈ, ਫਿਰ ਇੱਕ ਕਿਲਕਾਰੀ ਰਾਤ ਦੀ ਚੁੱਪ ਨੂੰ ਤੜਫਾਂਦੀ ਨਿਕਲੀ। "ਬੌਹੜ ਵੇ ਜਿਉਣਿਆ!" ਆਖਦਿਆਂ ਕੋਈ ਸੂਰਤ ਘੜੰਮ ਕਰਕੇ ਨਹਿਰ ਵਿੱਚ ਡਿੱਗੀ। ਗੱਡੇ ਵਾਲਾ ਬੌਲਦਾਂ ਨੂੰ ਛੇੜ "ਔ ਜਾ, ਔ ਜਾ।" ਜਿਉਣਾ ਸਿਰ ਤੌੜ ਭੱਜਿਆ। ਰੁੜ੍ਹੀ ਜਾਂਦੀ ਤਾਰੋ ਕੋਲ ਜਾ ਛਾਲ ਮਾਰੀ। ਛੱਲਾਂ ਨਾਲ ਘੋਲ ਕਰਕੇ ਉਹਨੇ ਜਾ ਤਾਰੋ ਨੂੰ ਫੜਿਆ ਤੇ ਕੰਢੇ ਵੱਲ ਵਧਣ ਲੱਗਾ। ਪਾਣੀ ਉਹਦੀ ਕੋਈ ਵਾਹ ਨਹੀਂ ਸੀ ਚੱਲਣ ਦਿੱਤਾ। ਘੁੰਮਣ-ਘੇਰੀ ਦੇ ਪਲਸੋਟੇ ਵਿੱਚ ਆ ਕੇ ਉਹ ਚੁੱਭੀ ਖਾ ਜਾਂਦਾ ਸੀ। ਉਹਦਾ ਪਿੰਡਾ ਸੁੰਨ ਹੋ ਗਿਆ ਸੀ। ਉਹਦੀ ਇੱਕ ਬਾਂਹ ਵਿੱਚ ਤਾਰੋ ਤੇ ਦੂਜੀ ਨਾਲ ਉਹ ਪਾਣੀ ਨੂੰ ਚੀਰਦਾ ਸੀ। ਉਸ ਹੰਭੇ ਹੋਏ ਨੇ ਮਸਾਂ-ਮਸਾਂ ਕੰਢਾ ਲਿਆ। ਤਾਰੋ ਨੂੰ ਖਿੱਚ ਕੇ ਪਟੜੀ ਉੱਤੇ ਆਂਦਾ। ਉਹ ਬੇਹੋਸ਼ ਸੀ। ਜਿਉਣੇ ਕਾਹਲੀ ਨਾਲ ਉਹਦਾ ਦਿਲ ਟੋਹਿਆ, ਧੜਕਦਾ ਸੀ। ਉਹਦੀ ਜਾਨ ਵਿੱਚ ਜਾਨ ਆਈ ਤੇ ਸਾਰਾ ਥਕੇਵਾਂ ਲਹਿ ਗਿਆ। ਫਿਰ ਉਸ ਨੂੰ ਮੋਢਿਆਂ 'ਤੇ ਚੁੱਕ ਕੇ ਪੈਲੀਆਂ ਵਿੱਚੋਂ ਦੀ ਆਪਣੇ ਮੁਰੱਬੇ ਪਹੁੰਚਾਇਆ ਤੇ ਬਲਦਾਂ ਦੀ ਝੁੱਲਾਂ ਵਿੱਚ ਉਹਨੂੰ ਵਲ੍ਹੇਟ ਕੇ ਅੱਗ ਬਾਲੀ। ਚਿਰ ਤੱਕ ਉਹਨੂੰ ਸੇਕ ਦਿੰਦਾ ਰਿਹਾ। ਜਦੋਂ ਤਾਰੋ ਦਾ ਪਿੰਡਾ ਨਿੱਘਾ ਹੋ ਗਿਆ ਤਾਂ ਉਹਨੇ ਅੱਖ ਪੁੱਟੀ। "ਜਿਉਣਿਆ, ਜਿਉਣਿਆ, ਬੌਹੜੀ!" ਉਹ ਬਰੜਾ ਰਹੀ ਸੀ। ਜਿਉਣੇ ਅੱਗ ਹੋਰ ਤੇਜ਼ ਕੀਤੀ। ਆਪਣੀ ਪੱਗ ਦਾ ਇੰਨੂੰ ਬਣਾਇਆ। ਉਹਨੂੰ ਤੱਤਿਆਂ ਕਰਕੇ ਤਾਰੋ ਦੀਆਂ ਵੱਖੀਆਂ ਮਘਾ ਰਿਹਾ ਸੀ। ਕੁਝ ਚਿਰ ਪਿੱਛੋਂ ਉਹ ਠੀਕ ਹੋਸ਼ ਵਿੱਚ ਹੋ ਗਈ, ਪਰ ਜਿਉਣੇ ਉਹਨੂੰ ਉੱਠਣ ਨਾ ਦਿੱਤਾ। ਸੇਕ ਵਿੱਚ ਹੀ ਪਈ ਰੱਖਿਆ। ਉਹ ਸਹਿਜੇ-ਸਹਿਜੇ ਆਪਣੇ ਦੁੱਖੜੇ ਫੋਲ ਰਹੀ ਸੀ। ਤੜਕਾ ਹੋ ਗਿਆ। ਜਿਉਣੇ ਗੱਡਾ ਜੋੜਿਆ, ਉੱਤੇ ਝੁੱਲਾਂ ਵਿਛਾ ਕੇ ਤਾਰੋ ਨੂੰ ਬਿਠਾ ਦਿੱਤਾ। ਉਹ ਸ਼ਹਿਰ ਨੂੰ ਟੁਰ ਵਗੇ। ਪੌ ਫਟਦੀ ਨੂੰ ਉਹ ਕਚਹਿਰੀ ਗਏ ਸਨ। ਗੱਡੇ ਤੋਂ ਲਹਿ ਕੇ ਦੋਵੇਂ ਜਣੇ ਬਾਜ਼ਾਰ ਗਏ ਤੇ ਗਰਮ ਦੁੱਧ ਪੀਤਾ। ਕਚਹਿਰੀ ਲੱਗ ਗਈ। ਮੈਜਿਸਟ੍ਰੇਟ ਆ ਗਿਆ। ਕੁਝ ਪੇਸ਼ੀਆਂ ਭੁਗਤਣ ਮਗਰੋਂ ਇਹ ਦੋਵੇਂ ਜਾ ਹਾਜ਼ਰ ਹੋਏ ਤੇ ਸਾਰੀ ਹੱਡ-ਬੀਤੀ ਅੱਖਰ-ਅੱਖਰ ਆਖ ਸੁਣਾਈ। ਮੈਜਿਸਟ੍ਰੇਟ ਸੁਣ ਕੇ ਗਬਜ਼ ਵਿੱਚ ਆ ਗਿਆ। ਪਿਆਦੇ ਹੱਥ ਘਰਵਾਨਾ ਘੱਲ ਸਾਰੇ ਪੈਂਚ ਸਣੇ ਨੱਥੂ ਸੱਦ ਬੁਲਾਏ। ਪਿੰਡ ਸ਼ਹਿਰੋਂ ਨੇੜੇ ਹੀ ਸੀ। ਸਿਪਾਹੀ ਦੋ ਘੰਟਿਆਂ ਅੰਦਰ ਉਹਨਾਂ ਨੂੰ ਨਾਲ ਲੈ ਕੇ ਪਰਤ ਆਇਆ। ਉਹ ਮੈਜਿਸਟ੍ਰੇਟ ਅੱਗੇ ਪਾਲ ਵਿੱਚ ਖਲੋਤੇ ਉਸ ਜੋੜੀ ਵੱਲ ਝਾਕ-ਝਾਕ ਹੈਰਾਨ ਹੋ ਰਹੇ ਸਨ। "ਤੁਸੀਂ ਪਿੰਡ ਵਿੱਚ ਖ਼ੂਨ ਕਰਦੇ ਹੋ?" ਮੈਜਿਸਟ੍ਰੇਟ ਨਿਆਂ ਦੀ ਕੁਰਸੀ 'ਤੇ ਬੈਠਾ ਗਰਜਿਆ।
ਜਿਉਣੇ ਦੀ ਨਜ਼ਰ ਅੱਗੇ ਨੱਥੂ ਕੋਲੋਂ ਝੂਠ ਨਾ ਬੋਲਿਆ ਗਿਆ। ਪੈਂਚਾਂ ਦਾ ਲਹੂ ਸੁੱਕ ਰਿਹਾ ਸੀ। ਨੱਥੂ ਇਕਬਾਲੀ ਹੋ ਗਿਆ। ਦੋਵੇਂ ਪੈਂਚ ਵੀ ਬਿੜਕ ਗਏ। ਦੋ ਪੇਸ਼ੀਆਂ ਵਿੱਚ ਹੀ ਮੁਕੱਦਮਾ ਸਾਫ਼ ਹੋ ਗਿਆ। ਤਾਰੋ ਨੂੰ ਪਿਓ ਦਾ ਕੈਦ ਹੋਣਾ ਬੜਾ ਦੁੱਖ ਦੇ ਰਿਹਾ ਸੀ। ਉਹ ਰੋ-ਰੋ ਕੇ ਮੈਜਿਸਟ੍ਰੇਟ ਨੂੰ ਉਸ ਦੀ ਮਾਫ਼ੀ ਲਈ ਤਰਲੇ ਕਰ ਰਹੀ ਸੀ। ਜਿਉਣਾ ਵੀ ਉਹਨਾਂ ਨੂੰ ਮਾਫ਼ ਕਰ ਰਿਹਾ ਸੀ। ਪਰ ਉਹ ਕਾਨੂੰਨ ਦੇ ਦੋਸ਼ੀ ਸਨ, ਜਿਉਣੇ ਤਾਰੋ ਦੇ ਨਹੀਂ। ਮੈਜਿਸਟ੍ਰੇਟ ਨੇ ਰਿਆਇਤ ਜ਼ਰੂਰ ਕੀਤੀ, ਸੱਤ ਸਾਲ ਕਰਾ ਸਕਦਾ ਸੀ, ਕਾਲੇ ਪਾਣੀ ਵੀ ਭੇਜ ਸਕਦਾ ਸੀ, ਪਰ ਘੱਟ ਤੋਂ ਘੱਟ ਦੋ ਵਰ੍ਹਿਆਂ ਦਾ ਹੁਕਮ ਸੁਣਾਇਆ। ਸਾਰਾ ਪਿੰਡ ਦਹਿਲ ਗਿਆ। ਅੱਗੇ ਪਿੰਡ ਵਿੱਚ ਡਾਢਿਆਂ ਦਾ ਰਾਜ ਸੀ। ਜਿਹਨੂੰ ਚਾਹਿਆ ਕੁਟਾ ਲਿਆ। ਕਮੀਨਾਂ ਦੀ ਤੇ ਕੋਈ ਪੁੱਛ ਹੀ ਨਹੀਂ ਸੀ। ਉਹਨਾਂ ਦੀ ਸੋਹਣੀ ਧੀ-ਭੈਣ ਲੰਬੜਦਾਰਾਂ ਦੇ ਮੁੰਡਿਆਂ ਦਾ ਮਸ਼ਗੂਲਾ ਹੁੰਦੀ ਸੀ। ਇਸ ਦਸ਼ਾ ਵਿੱਚ ਜੇ ਜਿਉਣਾ ਚਾਹੁੰਦਾ ਤਾਂ ਪਿੰਡ ਵਿੱਚ ਵੀ ਵਿਆਹ ਕਰਾ ਸਕਦਾ ਸੀ, ਪਰ ਉਸ ਦੇ ਮਨੋਂ ਪੈਂਚਾਂ ਦਾ ਰੋਅਬ ਅਜਿਹਾ ਉੱਡਿਆ ਸੀ ਕਿ ਉਹਨਾਂ ਦੇ ਹੱਥੀਂ ਹੋਏ ਕੰਮ ਵਿੱਚ ਉਸ ਨੂੰ ਕੋਈ ਮਹਾਨਤਾ ਨਹੀਂ ਜਾਪਦੀ ਸੀ। ਉਸ ਨੇ ਮੈਜਿਸਟ੍ਰੇਟ ਕੋਲ ਜਾ ਕੇ ਕਾਨੂੰਨੀ ਵਿਆਹ ਕਰਾਉਣਾ ਹੀ ਪਸੰਦ ਕੀਤਾ ਤੇ ਜਦੋਂ ਕਚਹਿਰੀਓਂ ਮੁੜਦੇ ਉਹ ਦੋਵੇਂ ਗੱਡੇ ਵਿੱਚ ਆ ਰਹੇ ਸਨ ਤਾਂ ਜਿਉਣਾ ਕਹਿ ਰਿਹਾ ਸੀ, "ਤੇਰੀ ਪਹਿਲੀ ਮਾਰ ਨੇ ਤੇਰੀ ਮੰਗਣੀ ਕੀਤੀ ਤੇ ਤੇਰੀ ਦੂਜੀ ਮਾਰ ਨੇ ਤੇਰੇ ਰਸਤੇ ਦੇ ਸਾਰੇ ਕੰਡੇ ਚੁਣ ਸੁੱਟੇ, ਤਾਰੋ।" "ਉਹ ਕੀਕਰ?" ਤਾਰੋ ਨੇ ਪੁੱਛਿਆ। "ਉਸ ਤਰ੍ਹਾਂ ਸਾਨੂੰ ਪਿੰਡ ਛੱਡਣਾ ਪੈਣਾ ਸੀ। ਹੁਣ ਜਾਂ ਇਹ ਪਿੰਡ ਛੱਡਣਗੇ ਜਾਂ ਤੈਨੂੰ ਜੱਟੀ ਮੰਨਣਗੇ," ਜਿਉਣੇ ਨੇ ਪਿਛਾਂਹ ਮੂੰਹ ਮੋੜ ਕੇ ਆਖਿਆ। ਤਾਰੋ ਨੇ ਉਸ ਚਾਨਣੀ ਰਾਤ ਵਾਂਗ ਠੋਡੀ ਅਗਾਂਹ ਕਰ ਦਿੱਤੀ। ਧੰਨਵਾਦ।